ਪੰਜਾਬ ਦੇ ਜਿਹੜੇ ਗੈਸਟ ਸਪੈਰਟ ਲੈਕਚਰਰ ਨੂੰ ਇਹ ਪੰਜਾਬ ਦੇ ਪ੍ਰਧਾਨ ਜਿਹੜੇ ਆ ਪੋਜਿਤਿਵ ਦਾ ਪਾਇਸਨ ਦੀ ਉਹਨਾਂ ਵੱਲੋਂ ਇੱਕ ਜਿਹੜੀ ਇਤਰਾਜ਼ ਜाहिर ਕੀਤਾ ਉਹਨਾਂ ਨੇ ਇਲੈਕਸ਼ਨ ਕਮਿਸ਼ਨ ਨੂੰ ਵੀ ਟਿੱਕੀ ਲਿਖੀ ਔਰ ਅਨੋਬੀਅਰ ਇਨਵੋਲਵ ਕੀਤਾ ਔਰ ਜਿਹੜੀਆਂ ਮੈਨੂੰ ਟਿੱਕੀ ਲਿਖੀਆਂ ਮੈਂ ਐਜ਼ ਇਟ ਇਜ਼ ਫਾਰਵਰਡ ਜਿਹੜੀਆਂ ਉਹ ਇਲੈਕਸ਼ਨ ਕਮਿਸ਼ਨ ਦੇ ਉਹਦੇ ਤੇ ਈਮੇਲ ਵੀ ਪ੍ਰਾਪਤ ਕੀ ਉਣਾ ਦੇ ਔਰ ਨਾਨੂ ਇਲੈਕਸ਼ਨ ਨੂੰ ਜਿਹੜੀ ਚੀਟ ਉਹਨਾਂ ਨੇ ਦੇਖਿਆ ਅਬਸਰਵਰ ਪੰਜਾਬ ਇਕੇ ਯਾਦੂ ਜੀ ਉਹਨਾਂ ਨੂੰ ਮੈਂ ਜਿਹੜਾ ਹੈ ਵਟਸਐਪ ਵੀ ਕਰ ਲਿਆ ਹੈ ਉਹਨਾਂ ਨੂੰ ਵਟਸਐਪ ਵੀ ਕਰਤਾ ਈਮੇਲ ਵੀ ਕਰਤਾ ਔਰ ਪੱਤੀ ਜਿਹੜੀ ਲਿਖੀ ਹੈ ਕਿਉਂਕਿ ਇਹ ਜਿਹੜਾ ਕੋਰਸ ਲੋਕਤਾਰਨ ਦੀ ਭੱਤੀ ਕੀਤੀ ਸੀ 1158 ਦੀ ਜਦੋਂ ਕਿ ਇਹ ਕਾਂਗਰਸ ਸਰਕਾਰ ਉਸ ਵੇਲੇ ਇਹਹੀ ਸਰਕਾਰ ਇਸ ਚੀਜ਼ ਦਾ ਵਿਰੋਧ ਕਰ ਰਹੀ ਸੀ ਔਰ ਇਹਦੇ ਗੈਸ ਲਈ ਸੀ ਉਹ ਤੀਜਾਂ ਦੀ ਮਦਦ ਕਰ ਰਹੇ ਜਦੋਂ ਸਰਕਾਰ ਆਈ ਤੇ ਸਰਕਾਰ ਨੇ ਉਹਨਾਂ ਨਾਲ ਪਤਾ ਨਹੀਂ ਕੀ ਹਲਵਾ ਮੰਡਾ ਕੀਤਾ ਉਹ ਜਿਹੜੇ ਉਹਨਾਂ ਨੂੰ ਕੱਲ ਬੁਰਾ ਲੱਗਦਾ ਸੀ ਉਹ ਅੱਜ ਚੰਗੇ ਲੱਗਦਾ ਹੈ ਉਹ ਚੰਗਾ ਲੱਗਣਾ ਬੁਰਾ ਲੱਗਣਾ ਇਹ ਉਹਦੇ ਸਰਕਾਰ ਭਰਤੀ ਕਰਨਾ ਨਾ ਕਰਨਾ ਇਹ ਸਰਕਾਰ ਦਾ দায়িত্ব ਹੁੰਦਾ ਹੈ ਪਰ ਨਾਲ ਨਾਲ ਇੱਕ ਸਮਾਜ ਵਿਚਾਰਨ ਦੀ ਵੀ ਗੱਲ ਹੁੰਦੀ ਹੈ ਹਨੇਕ ਭਰਤੀ ਦਾ ਅੱਜ ਉਹਨਾਂ ਨੇ ਸਰਕੂਲਰ ਕੱਢਿਆ ਹੈ ਜਿਹੜਾ ਉਹਨਾਂ ਨੇ ਸਾਰੇ ਅਮਲੇ ਨੂੰ ਉਹਦੇ 'ਚ ਇਹ ਲਿਖਿਆ ਹੈ ਕਿ ਠਿੱਕੀ ਕੀਤੀ ਹੈ ਔਰ ਜਿਹੜੇ ਨੇ ਪੜ ਕੇ ਸੁਣਾ ਦਿਨਾ ਕਿ ਉਹਨਾਂ ਨੇ ਕਹਿਆ ਹੈ ਅਰੇ ਲਿਖਿਆ ਵੀ ਗਿਦੇ ਤੁਮਾਂਗੇ ਡਾਇਰੈਕਟਰ ਜੀ ਸਿੱਖਿਆ ਵੀ ਆ ਪੰਜਾਬ ਦੇ ਅਦੇਸ਼ਾਂ ਅਨੁਸਾਰ ਸੇਵਾਵਾਸ ਖਾਵਾ ਵਿੱਚ ਭੱਤੀ ਸੁਬੰਧਿਤ ਕੀ जा रही दफ्तर समूह अधिकारी करमचारियों सूचित किया शनिवार उन्ती नौ दो हजार चौबी एतवार दफ्तर आम वाग लगेगा सारे अधिकारी कर्मचारी निश्चित मिट्टी दफ्तर हाजिर और उन्होंने लिखा है ਇਹ ਤਾਂ ਚੋਣ ਦੇ ਹੱਥਾਂ ਦਾ ਗ੍ਰਾਫ ਹੋਵੇ ਤੇ ਫਿਰ ਇੱਕ ਕਾਰਵਾਈ ਕੀਤੀ ਨਹੀਂ ਜਾ ਸਕਦੀ ਇਹ ਸਾਰਿਆਂ ਨੂੰ ਪਤਾ ਹੈ ਔਰ ਇਹ ਦੇ ਤਾ ਜਿਹੜੇ ਉਹਨਾਂ ਨੂੰ ਵੀ ਸਮਝ ਆਏ ਪਰ ਮੈਂ ਜੋ ਸਮਝਦਾ ਕਿ ਮਾਨਸਿਕ ਜਾਂ ਜਦ ਦਿੱਲੀ ਤੋਂ ਤੇ ਸ਼ਾਇਦ ਉਹਨਾਂ ਦੀ ਵੀ ਭਾਵਨਾ ਇਹ ਨਹੀਂ ਹੋਣੀ ਪਰ ਪੰਚਾਇਤਾਂ ਦੀ ਜਿਹੜੀ ਇਲੈਕਸ਼ਨ ਦੇ ਦੇਖਦੇ ਹੋਏ ਇਹ ਇੱਕ ਪਲ ਜਿਹੜੀ ਆ ਉਹਦਾ ਕੰਮ ਸ਼ੁਰੂ ਕੀਤਾ ਗਿਆ ਸਾਰੇ ਨੂੰ ਪਤਾ ਕੀ ਇਹਦੇ ਵਿੱਚ ਵਿਰੋਧ ਹੋਏਗਾ ਲੱਖਣ ਰੋਕੇਗਾ ਪਰ ਇਹ ਵੋਟਾਂ ਦੇ ਵਿੱਚ ਉਹਨੂੰ ਸਾਰਿਆਂ ਨੂੰ ਖਰਾਬ ਕਰਨ ਦੀ ਸਥਿਤੀ ਹੈ ਔਰ ਦੂਸਰਾ ਪੰਜਾਬ ਦੇ ਵਿੱਚ ਬਾਕੀ ਅੰਗਲੇ ਦੇ ਵਿੱਚ ਜਿਹੜੀ ਅਨਸੰਤਾ ਦੀ ਜਿਹੜਾ ਮਾਹੌਲ ਬਣਿਆ ਕੀਤਾ ਜਾਂਦਾ ਸਾਡੀ ਜਿਹੜੇ ਪਹਿਲਾਂ ਕੋਈ ਲੋਕ ਲੋਕ ਰਹੇ ਸੀ ਉਹਨਾਂ ਦੇ ਖਿਲਾਫ ਸੀ ਕੱਲ ਤੱਕ ਤੁਹਾਨੂੰ ਉਹ ਜਿਹੜਾ ਆ ਦਿੱਕਣ ਲੱਗਦਾ ਸੀ ਅੱਜ ਸੋਨਾ ਸਰਕਾਰ ਨੂੰ ਕਿਉਂ ਲੱਗਣ ਲੱਗ ਪਿਆ ਉਹ ਕਾਰਨ ਤੇ ਕਾਰਨ ਸਿਰਫ ਤੇ ਸਿਰਫ ਚੋਣ ਜਾਂ ਜਿਹੜੀ ਇੱਥੇ ਹਾਵਾਂ ਦੇ ਵਿੱਚ ਵੋਟਾਂ ਦੇ ਲੋਕਾਂ ਦੇ ਦਿਲਾਂ ਦੇ ਉੱਤੇ ਇਹ ਦਸਨੇ ਛਾਪ ਛੱਡਣ ਦੇ ਲਈ ਤੇ ਵੀ ਅਸੀਂ ਤੁਹਾਡੇ ਹਿੱਤ ਦੇ ਵਿੱਚ ਆਂ ਔਰ ਇਹ ਵੀ ਅੱਗਲ ਨੂੰ ਇਹ ਨਵੀਆਂ ਖਬਰਾਂ ਵੀ ਆਉਣਗੀਆਂ ਕਿ ਦੇਖੋ ਜੀ ਅਸੀਂ ਤਾਂ ਕਰਨਾ ਚਾਹੁੰਦੇ ਸੀ ਆ ਵਿਰੋਧੀ ਤੇ ਰਾਲੇ ਜਿਹੜੇ ਭਾਈ ਭਾਲੇ ਜਾਂ ਹੋਰ ਵਿਰੋਧੀ ਤੇ ਰਾਲੇ ਇਹ ਸਾਨੂੰ ਕੰਮ ਨਹੀਂ ਕਰਨ ਦਿੰਦੇ ਇਸ ਤਰ੍ਹਾਂ ਦੀਆਂ ਵੀ ਚੀਜ਼ਾਂ ਆਣਗੀਆਂ ਪੜਿਦਾ ਕਿ ਅਸੀਂ ਕੋਈ ਨਹੀਂ ਹੈ ਕਿ ਜਿਹੜੇ ਭੱਜਦੇ ਆ ਕੰਨੀਆਂ ਉਹਨਾਂ ਲੋਡ ਉੱਪਰ ਤੱਕ ਨਹੀਂ ਹੋਣਗੇ ਤਦ ਪਰ ਸਮਝ ਦੇਖਣ ਉਹ ਜਿਹੜੀ ਕੱਲ ਤੱਕ ਤੁਹਾਨੂੰ ਬੁਰੀ ਜਿਹੀ ਲੱਗਦੀ ਸੀ ਕੱਲ ਤੱਕ ਤੁਸੀਂ ਉਹਦੇ ਵਿਰੋਧ ਕਰਦੇ ਸੀ ਅੱਜ ਉਹਦੇ ਚ ਕਿਹੜੀ ਕਿਹੋ ਜਿਹੀ ਸ਼ਕਲ ਐਕਸਟਰਾ ਪਾ ਦਿੱਤੀ ਕਿ ਜਿਹੜਾ ਤੁਹਾਨੂੰ ਪਸੰਦ ਹੋਣ ਲੱਗ ਪਈਆਂ ਤੋਂ ਅਸੀਂ ਜਿਹੜਾ ਇਹ ਕਹਿਣਾ ਚਾਹੁੰਦੇ ਇਲੈਕਸ਼ਨ ਕਮਿਸ਼ਨ ਨੂੰ ਤੁਹਾਡੇ ਮਾਦਮ ਦੇ ਨਾਲ ਕਿਉਂਕਿ ਮੈਂ ਉਹਨਾਂ ਨੂੰ ਵੈਸੇ ਈਮੇਲ ਵੀ ਕਰਤੀ ਐ ਮੈਂ ਉਹਨਾਂ ਨੂੰ ਵਟਸਐਪ ਵੀ ਕਰ ਦਿੱਤਾ

ਪਸਤੀ ਲੋਕ ਦਿੱਤੀ ਤੇ ਔਰ ਇਹੀ ਸਰਕਾਰ ਬਲੇ ਜਦੋਂ ਆਪੋਜੀਸ਼ਨ ਸੀ ਇਹਦਾ ਰੋਗ ਰੋਕ ਲਗਾਈ ਸੀ ਠੀਕ ਹੈ ਨਾ ਅੱਜ ਇਹਦੇ ਐਸ ਟਾਈਮ ਦੇ ਉੱਤੇ ਪਰਤੀ ਕਰਨ ਦਾ ਕੀ ਟੱਕਾ ਇਹਦੇ ਸਮੁੱਚੇ ਪਰਿਆ ਸਵਾਏ ਇਹਦਾ ਰਾਜਨੀਤਿਕ ਲਾਭ ਲੈਣ ਤੋਂ ਇਹਦੇ ਚ ਹੋਰ ਕੁਝ ਦਿਖਾਈ ਨਹੀਂ ਦਿੰਦਾ ਉਹ ਵੀ ਵੋਟਾਂ ਦੇ ਐਸ ਨੋਟੇ ਦੇ ਉੱਤੇ ਜੋ ਕਰ ਹੀ ਨਹੀਂ ਸਕਦਾ

ਉਹਨੇ ਲਿਖੇ ਤੇ ਮੇਰੇ ਗੱਲ ਤੇ ਚੌਣ ਦਾ ਅਕਾਦ ਤੇ ਬਤੀ ਭਰਤੀ ਕਰੇ ਦਿਖਾ ਦੇਤੇ ਆਡਰ ਆਤਾ ਤੇ ਹੁਣ ਜਾਤ ਦੇ ਵਿੱਚ ਨਹੀਂ ਬੋਸ ਸਕਦਾ ਮੇਰਾ ਸਿਰ ਜਿਹੜਾ ਜਵਾਬ ਹੈ ਕਿ ਜਿਹੜੇ ਚੌਣ ਦਾ ਅਕਾਦ ਤੇ ਨਹੀਂ ਕਰ ਸਕਦੇ ਤਾਂ ਫਿਰ ਇੱਥੇ ਅੱਜ ਨੂੰ ਇਹਦੀਆਂ ਕਿਹੜੀਆਂ ਵਾਹ ਫੜ ਗਈਆਂ ਕਿ ਸ਼ਨੀਵਾਰ ਐਤਵਾਰ ਜਿਹੜਾ ਦਫ਼ਤਰ ਲਵਾ ਕੇ ਇਹ ਜਿਹੜਾ ਸ਼ੁਰੂ ਪਕਤੀਆ ਸ਼ੁਰੂ ਕੀਤੀ ਜਾ ਰਹੀ ਹੈ ਉਹ ਰੋ ਕੀਤੀ ਜਾ ਰਹੀ ਹੈ ਜਦੋਂ ਚੌਣ ਦਾ ਅਕਾਦ ਲੱਗਾ ਇਹ ਤਾਂ ਕਦੇ ਨਹੀਂ ਲਿਆ ਹਾਈ ਕੋਰਟ ਦੇ ਆਰਡਰ ਖਾਦੇ ਕਿ ਹੁਣ ਜਬ ਤੱਕ ਕੀ ਕਰੋ ਕਿ ਪੀਤੇ ਜਾ ਸਕਦੇ ਸੀ ਜੇ ਕੋਈ ਬਾਕੀ ਐਕਸਲੈਂਸ ਨਾ ਬਦਲੀਆਂ ਕੀਤੀਆਂ ਤੁਸੀਂ ਹੋਰ ਪੀਤੇ ਆ ਉਦੋਂ ਕਰ ਲੈnde ਬਾਅਦ ਮੈਂ ਇੱਕ ਚੀਜ਼ ਦੱਸ ਦੇਣਾ ਉਹਨਾਂ ਅਧਿਕਾਰੀਆਂ ਜਿਨ੍ਹਾਂ ਨੇ ਜਿਨ੍ਹਾਂ ਨੇ ਤਾਕਤ ਦਾ ਲਾਲਚ ਦੇ ਰਹੇ ਨੇ ਉਹਨਾਂ ਦੇ ਗਾਂਹ ਕਿ ਨਦੀ ਮਨਸਾ ਆਵਣੀ ਹੈ ਇਹ ਕਰਨਾ ਹੁੰਦਾ ਤਾਂ ਹੱਥ ਤੇ ਬੈਲ ਕਰ ਲੈnde ਲੋੜ ਨਹੀਂ ਆਰਡਰ ਦਿੱਤੇ ਕੱਲ ਥੋੜਾ ਜਿਹਾ ਸੋ ਮੇਰਾ ਕਹਿਣ ਦਾ ਭਾਵ ਹੈ ਕਿ ਇਹ ਮਨਸ਼ਾ ਸਾਫ ਨਹੀਂ ਹੈ ਉਹਨਾਂ ਨੂੰ ਵੀ ਗੋਹਰਾ ਹੀ ਕਰਨਾ ਜਾਂ ਤਾਂ ਉਹ ਗੋਹਰਾ ਕਰਾਂਦਾ ਹੈ ਜਿਵੇਂ ਕਿ ਕਹਿਣਾ ਔਰ ਇਹ غلط ਤਰੀਕਾ ਪਨਾਹ ਕੇ ਜਿਵੇਂ ਕਿ ਕਰ ਰਹੇ ਔਰ ਉਹਦੇ ਲਈ ਅਸੀਂ ਕਹਾਂਗੇ ਕਿ ਇਲੈਕਸ਼ਨ ਕੰਫੀਨ ਆਪਣੀ ਲਈ ਪਾਵਰ ਦਾ ਇਸਤੇਮਾਲ ਕਰਦੇ ਇਹ ਤਰੀਕਾ ਪ੍ਰਵਾਨ ਨਾ ਇਹਨਾਂ ਦੱਦਤਾਂ ਤੋਂ ਬਾਅਦ ਜਦੋਂ ਜਾਂਦੇ ਦੂਜਾ ਦੇਖਣ ਕੀ ਹੈ ਕਿ